ਆਓ ਸਾਧ ਸੰਗਤ ਜੀ, ਪਰਵਾਨਾ ਨਗਰ ਵਾਲਿਓ, ਬਹੁਤ ਪਿਆਰੀਆਂ ਸੰਗਤਾਂ, ਤੁਹਾਡਾ ਬਹੁਤ ਪਿਆਰ ਦੇਖਿਆ ਹੈ। ਸਾਧ ਸੰਗਤ ਜੀ, ਆਓ ਜਿੱਥੇ ਆਪਾਂ 1.5 1.75 ਘੰਟੇ ਤਕਰੀਬਨ ਆਪਾਂ ਨੂੰ ਸਾਧ ਸੰਗਤ ਜੀ ਹੋ ਗਏ ਨੇ, ਉਹ ਖੰਡੇ ਵਾਲੇ ਦੀਆਂ ਵਡਿਆਈਆਂ ਕਰਦਿਆਂ ਨੂੰ ਸਮਾਪਤੀ ਵਾਲੇ ਪਾਸੇ ਚੱਲ ਗਏ। ਸਾਧ ਸੰਗਤ ਜੀ, ਜਦੋਂ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਜੀ ਦੇ ਮਾਲਕ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੀ ਸਰਕਾਰ, ਸਾਧ ਸੰਗਤ ਜੀ, ਉਹਨਾਂ ਦੀਆਂ ਵਡਿਆਈਆਂ ਸਾਧ ਸੰਗਤ ਜੀ ਕਰਨ ਲੱਗ ਪਈਏ। ਸਾਧ ਸੰਗਤ ਜੀ, ਇਹ ਜ਼ਬਾਨ ਉਹਨਾਂ ਦੀਆਂ ਵਡਿਆਈਆਂ ਕੀ ਕਰ ਲੂਗੀ ਸਾਧ ਸੰਗਤ ਜੀ? ਉਹ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ ਸਾਧ ਸੰਗਤ ਜੀ। ਤਾਂ ਹੀ ਸਾਧ ਸੰਗਤ ਜੀ, ਪਰਵਾਨਾ ਨਗਰ ਵਾਲਿਓ, ਦੀਵਾਨ ਤਾਂ ਰੱਖੀਦੇ ਸਾਧ ਸੰਗਤ ਜੀ ਉਹਨਾਂ ਦੇ ਪਿਆਰ ਦੇ ਵਿੱਚ 1.5 ਕੁ ਘੰਟਾ ਲਾਉਣ ਦੀ ਖਾਤਰ, ਪਰ ਸਾਧ ਸੰਗਤ ਜੀ ਉਹਨਾਂ ਦਾ ਪਿਆਰ ਹੀ ਇਹੋ ਜਿਹਾ ਹੈ, 2-2.5 ਘੰਟੇ ਮੱਲੋ ਮੱਲੀ ਲੱਗ ਜਾਂਦੇ ਹੈ। ਪਰਵਾਨਾ ਨਗਰ ਵਾਲਿਓ, ਮੈਨੂੰ ਲੱਗਦਾ ਕਿ ਤੁਹਾਡੇ ਪਾਸ ਤੀਸਰੀ ਚੌਥੀ ਵਾਰ ਆ ਚੁੱਕੇ ਹਾਂ, ਜਦੋਂ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਾਧ ਸੰਗਤ ਜੀ ਤਾਜ਼ਾ ਕਰ ਰਹੇ ਹੋ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਆਓ 10 ਮਿੰਟ ਹੋਰ ਲਾਈਏ। ਮੈਨੂੰ ਸਾਧ ਸੰਗਤ ਜੀ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਸ਼ਹੀਦਾਂ ਸਾਹਿਬ ਸਾਧ ਸੰਗਤ ਜੀ ਕਿਹੋ ਜਿਹੀਆਂ ਸ਼ਕਤੀਆਂ ਸਾਧ ਸੰਗਤ ਜੀ ਕੰਮ ਕਰਦੀਆਂ ਗੁਰੂ ਦੇ ਪਿਆਰਿਓ। ਐਵੇਂ ਹੀ ਸਾਧ ਸੰਗਤ ਜੀ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਪਾਤਸ਼ਾਹ ਜੀ, ਜਦੋਂ ਸਾਧ ਸੰਗਤ ਜੀ ਤੁਸੀਂ ਉਹਨਾਂ ਦੇ ਦਰਬਾਰ ਦੇ ਵਿੱਚ ਵੀ ਜਾਂਦੇ ਆ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਜਿਗਰ ਆਉਂਦਾ ਉੱਥੇ ਕਿ ਜਦੋਂ ਤੁਸੀਂ ਕਦਮ ਪੱਟਦੇ ਆ ਨਾ ਗੁਰੂ ਰਾਮਦਾਸ ਜੀ ਦੀ ਡਿਉਢੀ ਦੇ ਉੱਤੇ, ਤੇ ਸਾਧ ਸੰਗਤ ਜੀ, ਜਦੋਂ ਤੁਸੀਂ ਕਦਮ ਕਦਮ ਪੱਟਦੇ ਆ, ਇੱਕ ਪੈਰ ਚੱਕ ਕੇ ਦੂਸਰੀ ਜਗ੍ਹਾ 'ਤੇ ਰੱਖਦੇ ਆ, ਉਦੋਂ ਸਾਧ ਸੰਗਤ ਜੀ ਚਾਹ ਇਸ ਤਰ੍ਹਾਂ ਬੋਲਿਆ ਕਰੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ। ਫਿਰ ਦੂਸਰਾ ਸਾਧ ਸੰਗਤ ਜੀ ਆਪਣਾ ਪੈਰ ਚੱਕ ਕੇ ਅੱਗੇ ਰੱਖਣ ਲੱਗੇ, ਕਿਹਾ ਕਰੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ। ਗੁਰੂ ਦੇ ਪਿਆਰਿਓ, ਚਾਹ ਫਿਰ ਵਾਹਿਗੁਰੂ ਦਾ ਜਾਪ ਕਰਿਆ ਕਰੋ। ਗੁਰੂ ਦੇ ਪਿਆਰਿਓ, ਇੱਕ ਪੈਰ ਚੱਕਿਆ ਵਾਹਿਗੁਰੂ, ਦੂਸਰਾ ਚੱਕਿਆ ਵਾਹਿਗੁਰੂ। ਆਪ ਜੀ ਸਾਧ ਸੰਗਤ ਜੀ ਇੱਥੇ ਸ਼ੰਕਾ ਕਰੋਗੇ ਕਿ ਭਾਈ ਸਾਹਿਬ ਇਹਦਾ ਕਾਰਨ ਕੀ ਹੈ ਕਿ ਇੰਨੀ ਜਗ੍ਹਾ ਪਵਿੱਤਰ ਹੈ? ਸਾਧ ਸੰਗਤ ਜੀ, ਜਗ੍ਹਾ ਤਾਂ ਪਵਿੱਤਰ ਹੋਣੀ ਹੋਣੀ ਹੈ, ਪਰ ਜਿਹੜੀ ਜਗ੍ਹਾ 'ਤੇ ਤੁਸੀਂ ਸਾਧ ਸੰਗਤ ਜੀ ਆਪ ਜੀ ਸਾਧ ਸੰਗਤ ਜੀ ਕਦਮ ਰੱਖਦੇ ਹੋ, ਜਿਹੜੇ ਪੱਥਰ ਦੇ ਉੱਤੇ, ਜਿਹੜੀਆਂ ਸਿੱਲਾਂ ਦੇ ਉੱਪਰ ਸਾਧ ਸੰਗਤ ਜੀ ਤੁਸੀਂ ਆਪਣਾ ਪੈਰ ਰੱਖਦੇ ਹੋ, ਉਹਨਾਂ ਪੱਥਰਾਂ ਥੱਲੇ ਸਾਧ ਸੰਗਤ ਜੀ ਕਈ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਈ ਜਪੀਆਂ ਦਾ ਜਪ ਕੀਤਾ ਹੋਇਆ ਹੈ, ਕਈ ਤਪੀਆਂ ਦਾ ਤਪ ਕੀਤਾ ਹੋਇਆ ਹੈ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਉੱਥੇ ਐਵੇਂ ਨਹੀਂ ਕਹਿੰਦੇ ਸਾਧ ਸੰਗਤ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਦਾਸ ਨੂੰ ਇੱਕ ਖੰਡੇ ਵਾਲੇ ਬਾਪੂ ਦੀ ਯਾਦ ਹੋਰ ਆਈ। ਗੁਰੂ ਦੇ ਪਿਆਰਿਓ, ਕਦੀ ਵਿਸਰ ਨਾ ਜਾਵੇ। ਸਾਧ ਸੰਗਤ ਜੀ, ਇੱਕ ਦਿੱਲੀ ਦੀ ਮਾਂ ਨੇ ਸਾਧ ਸੰਗਤ ਜੀ ਸਾਨੂੰ ਆਪਣੀ ਹੱਡ ਬੀਤੀ ਦੱਸੀ। ਕਹਿਣ ਲੱਗੀ, ਭਾਈ ਸਾਹਿਬ ਜੀ, ਅਸੀਂ ਕਿਰਾਏ 'ਤੇ ਰਹਿੰਦੇ ਸੀਗੇ, ਅਸੀਂ ਕਿਰਾਏ 'ਤੇ ਰਹਿੰਦੇ ਸੀਗੇ ਔਰ ਅਸੀਂ ਸੰਗਤ ਕੀਤੀ ਸੀ। ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹੀ ਦੇ ਦਰਬਾਰ ਦੇ ਉੱਤੇ ਗਏ। ਉਦੋਂ ਬਾਅਦ ਦੇ ਵਿੱਚ ਫਿਰ ਗਏ, ਪਰ ਸ਼ਹੀਦਾਂ ਸਾਹਿਬ ਨਹੀਂ ਗਏ। ਗੁਰੂ ਦੇ ਪਿਆਰਿਓ, ਫਿਰ ਉਹ ਕਹਿਣ ਲੱਗੀ ਕਿ ਸਾਡੇ ਪਿੰਡ ਦੇ ਵਿੱਚ ਸ੍ਰੀ ਅਖੰਡ ਪਾਠ ਸਾਲ ਦੀ ਸਾਲ ਕਰਾਉਂਦੇ ਹਨ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਦੇ ਉੱਤੇ।
ਤੇ ਜਾਂ ਫਿਰ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੇ ਉੱਤੇ, ਇਹ ਦੋ ਦਿਹਾੜੇ ਮਨਾਏ ਜਾਂਦੇ ਆ। ਕਹਿੰਦੇ ਅਸੀਂ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਦੇ ਉੱਤੇ, ਅਖੰਡ ਪਾਠ ਦੇ ਉੱਤੇ, ਭੋਗ ਦੇ ਟਾਈਮ ਦੇ ਉੱਤੇ ਗਏ ਤੇ ਕੋਈ ਬਹੁਤ ਹੀ ਪਿਆਰੇ ਸਾਧ ਸੰਗਤ ਜੀ ਕਹਿੰਦੇ ਕਿ ਕਥਾਵਾਚਕ ਆਏ ਸੀਗੇ। ਉਹ ਕੌਣ ਸਨ? ਕਹਿੰਦੇ ਭਾਈ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ। ਉਹਨਾਂ ਨੇ ਕਥਾ ਕਰਦਿਆਂ ਕਰਦਿਆਂ ਇਹ ਗੱਲ ਕਹੀ ਕਿ ਭਾਈ ਤੁਸੀਂ ਗੁਰੂ ਨੂੰ ਮੰਗਿਆ ਕਰੋ, ਦਾਤਾਂ ਨਾ ਮੰਗਿਆ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਨੂੰ ਮੰਗਿਆ ਕਰੋ। ਅਸੀਂ ਰਹਿੰਦੇ ਕਿਰਾਏ 'ਤੇ ਸੀਗੇ। ਉਹਨਾਂ ਦੀ ਗੱਲ ਨੇ ਸਾਨੂੰ ਇਹੋ ਜਿਹਾ ਪਿਆਰ ਦਿੱਤਾ ਕਿ ਬਸ ਸਾਡੇ ਸਾਰੇ ਪਰਿਵਾਰ ਦੇ ਦੋ ਬੱਚੇ ਆ, ਮੇਰੇ ਲੜਕੇ ਆ, ਇੱਕ ਮੇਰੀ ਬੇਟੀ ਹੈ, ਘਰ ਵਾਲਾ, ਸਾਰਾ ਪਰਿਵਾਰ ਇੱਕੋ ਹੀ ਗੱਲ ਬਹਿ ਗਈ ਕਿ ਮਾਲਕ ਦੇ ਘਰ ਜਾਵਾਂਗੇ ਜ਼ਰੂਰ। ਪਰ ਉਹਨਾਂ ਨੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਾਲੇ ਬਾਬਾ ਜੀ ਦਾ ਖਾਸ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਦਾ ਜ਼ਿਕਰ ਕੀਤਾ। ਇਹ ਗੱਲ ਨੂੰ ਕਹਿੰਦੀ ਅਸੀਂ ਦਿਲ ਵਿੱਚ ਬਿਠਾ ਲਿਆ, ਕੋਈ ਚੁਪਹਿਰਾ ਨਹੀਂ ਕੱਟਿਆ, ਪਰ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਕਿ ਚੁਪਹਿਰਾ ਕੀ ਚੀਜ਼ ਹੈ, ਕਿਹਨੂੰ ਕਹਿੰਦੇ ਆ। ਪਰ ਸਾਧ ਸੰਗਤ ਜੀ ਉਹ ਦੱਸਦੀ ਹੈ ਕਿ ਉਸ ਟਾਈਮ ਵੀ ਚੁਪਹਿਰੇ ਕੋਈ ਹੋ ਸਕਦਾ ਨਾ ਚਾਲੂ ਕੀਤੇ ਹੋਣ ਜਾਂ ਕਰਦੇ ਹੋਣ, ਪਰ ਸਾਨੂੰ ਨਹੀਂ ਸੀ ਪਤਾ। ਜਿਵੇਂ ਅੱਜ ਦਾ ਮਾਹੌਲ ਬਣਿਆ ਹੈ ਸ਼ਹੀਦਾਂ ਸਾਹਿਬ ਚੁਪਹਿਰਿਆਂ ਦਾ, ਇਸ ਤਰ੍ਹਾਂ ਨਹੀਂ ਸੀ। ਕਹਿੰਦੀ ਸਾਧ ਸੰਗਤ ਜੀ ਅਸੀਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਗਏ। ਉਸ ਤੋਂ ਬਾਅਦ ਦੇ ਵਿੱਚ ਅਸੀਂ ਕਿਸੇ ਨੂੰ ਪੁੱਛਿਆ ਕਿ ਸ਼ਹੀਦਾਂ ਸਾਹਿਬ ਕਿੱਥੇ ਹੈ। ਸਾਧ ਸੰਗਤ ਜੀ ਉਹ ਜਿਹਨੂੰ ਪੁੱਛਿਆ ਸੀਗਾ ਉਹ ਵੀ ਮੀਆਂ ਬੀਬੀ ਸੀ। ਉਹ ਕਹਿਣ ਲੱਗੇ ਅਸੀਂ ਸ਼ਹੀਦਾਂ ਸਾਹਿਬ ਹੀ ਚੱਲੇ, ਆ ਜਾਓ ਸਾਡੇ ਨਾਲ ਚੱਲੋ। ਕਹਿੰਦੇ ਅਸੀਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਉੱਤੇ ਨਮਸਕਾਰ ਕਰਕੇ ਜਦੋਂ ਸ਼ਹੀਦਾਂ ਸਾਹਿਬ ਆਏ, 5 ਕੁ ਮਿੰਟ ਜਾਂ 6 ਮਿੰਟ ਸਾਨੂੰ ਪੈਦਲ ਲੱਗੇ ਅਤੇ ਸ਼ਹੀਦਾਂ ਸਾਹਿਬ ਆ ਗਏ। ਅਤੇ ਗੁਰੂ ਦੇ ਪਿਆਰਿਓ ਮੁੜ ਕੇ ਦੇਗ ਕਰਾਈ ਕੜਾਹ ਪ੍ਰਸ਼ਾਦ ਦੀ। ਤੇ ਸਾਧ ਸੰਗਤ ਜੀ ਕਹਿੰਦੇ ਅਸੀਂ ਅਰਦਾਸ ਬੇਨਤੀ ਕੀਤੀ ਕਿ ਬਾਪੂ ਖੰਡੇ ਵਾਲੇ ਮਹਾਰਾਜ ਜੀ, ਸਾਨੂੰ ਆਪਣੇ ਬਣਾ ਲਓ, ਸਾਨੂੰ ਸਿੱਖੀ ਬਖਸ਼ੋ, ਆਪਣੇ ਬਣਾ ਲਓ, ਸਿੱਖੀ ਬਖਸ਼ੋ। ਗੁਰੂ ਦੇ ਪਿਆਰਿਓ, ਇਹ ਕਹਿੰਦੀ ਅਰਦਾਸ ਕੀਤੀ ਕਿ ਮਹਾਰਾਜ ਜੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸਿੱਖੀ ਬਖਸ਼ਿਆ ਜੋ ਤੇ ਸਾਨੂੰ ਆਪਣੇ ਬਣਾ ਲਓ। ਔਰ ਮਹਾਰਾਜ ਇੱਕ ਸਾਡੇ ਤੇ ਇਹ ਮਿਹਰ ਰੱਖਿਆ ਜੋ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਤੁਸੀਂ ਸੀਸ ਲਾਇਆ, ਸਾਨੂੰ ਪਤਾ ਹੈ। ਅਸੀਂ ਤੁਹਾਡੇ ਤੋਂ ਬਿਨਾਂ ਮਹਾਰਾਜ ਗੁਰੂ ਰਾਮਦਾਸ ਜੀ ਤੋਂ ਬਿਨਾਂ ਦੂਸਰੀ ਜਗ੍ਹਾ ਵੱਲ ਵੇਖੀਏ ਵੀ ਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਕਹਿੰਦੀ ਨਮਸਕਾਰ ਕੀਤੀ, ਆ ਗਏ ਘਰ ਦੇ ਵਿੱਚ। ਫਿਰ ਸਾਧ ਸੰਗਤ ਜੀ ਕਹਿੰਦੇ ਹਰੇਕ ਮਹੀਨੇ ਦੇ ਵਿੱਚ ਅਸੀਂ ਇੱਕ ਵਾਰੀ ਜਾਣਾ, ਹਰੇਕ ਮਹੀਨੇ ਵਿੱਚ ਜਾਣਾ। ਗੁਰੂ ਦੇ ਪਿਆਰਿਓ, ਫਿਰ ਉਹ ਦੱਸਦੀ ਹੈ ਕਿ ਆਸਤਾ ਆਸਤਾ ਮਾਲਕ ਨੇ ਇਹੋ ਜਿਹੀ ਕਿਰਪਾ ਕੀਤੀ, ਸਾਨੂੰ ਦੋ ਚਾਰ ਸੱਜਣ ਇਹੋ ਜਿਹੇ ਮਿਲ ਗਏ ਔਰ ਅਸੀਂ ਉਹਨਾਂ ਦੇ ਮਗਰ ਲੱਗ ਕੇ ਸਿੱਖੀ ਦੇ ਵਿੱਚ ਸੀ, ਬਾਣੇ ਵਿੱਚ ਸੀ, ਉਹਨਾਂ ਦੀ ਗੱਲ ਮੰਨ ਕੇ ਅਸੀਂ ਅੰਮ੍ਰਿਤਧਾਰੀ ਹੋ ਗਏ, ਸਾਰਾ ਪਰਿਵਾਰ ਅੰਮ੍ਰਿਤ ਛਕ ਲਿਆ। ਜਦੋਂ ਸਾਧ ਸੰਗਤ ਜੀ ਅੰਮ੍ਰਿਤ ਛਕ ਲਿਆ, ਮਾਲਕ ਦੀ ਕਿਰਪਾ ਇਹੋ ਜਿਹੀ ਹੋਈ, ਇੱਕ ਮੁੰਡੇ ਨੂੰ ਸਰਕਾਰੀ ਨੌਕਰੀ ਮਿਲ ਗਈ, ਦੂਸਰੇ ਨੂੰ ਚੰਗੀ ਜੌਬ ਮਿਲ ਗਈ। ਉਹ ਮਾਤਾ ਕਹਿਣ ਲੱਗੀ ਅਸੀਂ ਤਕਰੀਬਨ 2.5 ਸਾਲ ਦੇ ਵਿੱਚ ਆਪਣਾ ਮਕਾਨ ਬਣਾ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪਣਾ ਮਕਾਨ ਬਣਾ ਲਿਆ। ਅੱਜ ਮਾਤਾ ਕਹਿੰਦੀ ਸਾਧ ਸੰਗਤ ਜੀ ਥੋੜ੍ਹਾ ਸਮਾਂ ਹੋਇਆ, ਕਹਿੰਦੀ ਤਕਰੀਬਨ ਹੁਣ 15-16 ਸਾਲ ਹੋ ਗਏ ਆ, ਸਾਡੇ ਘਰ ਦੇ ਵਿੱਚ ਕਿਹੜੀ ਚੀਜ਼ ਹੈ ਨਹੀਂ ਮੈਂ ਕਹਿ ਨਹੀਂ ਸਕਦੀ। ਬਾਬਾ ਦੀਪ ਸਿੰਘ ਜੀ ਦਾ ਪਿਆਰ ਹੀ ਇੰਨਾ ਹੈ, ਸਾਡੇ ਬੱਚਿਆਂ ਨਾਲ ਵੀ ਪਾਉਂਗੇ, ਮੇਰੇ ਬੇਟੇ ਵਿਆਹੇ ਵੀ ਗਏ ਔਰ ਹਰੇਕ ਪਰਿਵਾਰ ਜਿੰਨਾ ਵੀ ਮੇਰੇ ਬੱਚੇ ਅਸੀਂ ਸਾਡੇ ਘਰ ਦੇ ਵਿੱਚੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਾਂ ਫਿਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਇਹੋ ਹੀ ਆਵਾਜ਼ ਆਉਂਦੀ ਮਿਲਦੀ ਹੈ।
ਤੋ ਸਾਧ ਸੰਗਤ ਜੀ ਦੇਖੋ, ਤੁਸੀਂ ਵੀ ਪਰਵਾਨਾ ਨਗਰ ਵਾਲਿਓ ਗੁਰੂ ਨੂੰ ਮੰਗਿਆ ਕਰੋ। ਸਾਧ ਸੰਗਤ ਜੀ, ਗੁਰੂ ਮਾਲਕ ਨੂੰ ਮੰਗਿਆ ਕਰੋ। ਜਿਹਦਾ ਸਾਧ ਸੰਗਤ ਜੀ ਬਾਪੂ ਨਾਲ ਆ, ਉਹਨੂੰ ਸਾਧ ਸੰਗਤ ਜੀ ਰੋਟੀ ਦਾ ਫਿਕਰ ਨਹੀਂ ਗਾ। ਜਿਹੜਾ ਬਾਪੂ ਤੋਂ ਅੱਡ ਆ ਸਾਧ ਸੰਗਤ ਜੀ, ਉਹਨੂੰ ਰੋਟੀ ਦਾ ਫਿਕਰ ਆ, ਸ਼ਾਮ ਨੂੰ ਕਿੱਥੋਂ ਲਿਆਉਂਗਾ ਗਾ ਮੈਂ। ਖੰਡੇ ਵਾਲੇ ਬਾਪੂ ਨੂੰ ਆਪਣਾ ਬਣਾ ਲਓ ਸਾਧ ਸੰਗਤ ਜੀ, ਬਾਣੀ ਦੇ ਨਾਲ ਜੁੜ ਜਾਓ। ਸਾਧ ਸੰਗਤ ਜੀ, ਇੱਕ ਗੱਲ ਮੈਂ ਇੱਥੇ ਹੋਰ ਕਰ ਦੇਵਾਂ ਗੁਰੂ ਦੇ ਪਿਆਰਿਓ, ਮੈਂ ਬਹੁਤ ਸਾਰੇ ਦੀਵਾਨਾਂ ਵਿੱਚ ਕਹਿਣਾ ਹੁੰਦਾ ਗੁਰੂ ਦੇ ਪਿਆਰਿਓ, ਔਰ ਦਾਸ ਮਾਫੀ ਮੰਗਦਾ ਤੁਹਾਡੇ ਕੋਲੋਂ। ਸਾਧ ਸੰਗਤ ਜੀ, ਆਮ ਆਦਮੀ ਗਲਤੀ ਕਰਕੇ ਮਾਫੀ ਮੰਗਦੇ ਆ, ਦਾਸ ਪਹਿਲਾਂ ਮੰਗਦਾ ਸਾਧ ਸੰਗਤ ਜੀ। ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਸਾਧ ਸੰਗਤ ਜੀ ਇੱਕ ਗੱਲ ਦੇ ਵਿੱਚ ਗੁਰੂ ਦੇ ਪਿਆਰਿਓ ਸ੍ਰੀ ਸਾਹਿਬ ਪਾ ਲੈਣਾ, ਇਹਨੂੰ ਖਾਲਸਾ ਨਹੀਂ ਕਹਿੰਦੇ, ਇਹਨੂੰ ਅੰਮ੍ਰਿਤਧਾਰੀ ਨਹੀਂ ਕਹਿੰਦੇ ਗੇ। ਇਹੀ ਸਾਧ ਸੰਗਤ ਜੀ ਮੈਂ ਹਰੇਕ ਦੀਵਾਨ ਵਿੱਚ, ਕੋਈ ਦੀਵਾਨ ਹੋਊਗਾ ਜਿੱਥੇ ਨਹੀਂ ਕਹਿੰਦਾ। ਇਹ ਸਾਧ ਸੰਗਤ ਜੀ ਸ੍ਰੀ ਸਾਹਿਬ ਆਪਣਾ 150 ਤੋਂ ਸ਼ੁਰੂ ਹੋ ਜਾਂਦਾ ਹੈ। ਸ੍ਰੀ ਸਾਹਿਬ ਪਾ ਕੇ ਸਾਧ ਸੰਗਤ ਜੀ ਕੋਈ ਖਾਲਸਾ ਨਹੀਂ ਬਣ ਜਾਂਦਾ ਗਾ। ਇਹ ਮੱਝ ਦੇ ਗਲ ਦੇ ਵਿੱਚ ਪਾ ਦਿਓ ਸਾਧ ਸੰਗਤ ਜੀ, ਕਿਸੇ ਬੱਕਰੀ ਦੀ ਗਲ ਵਿੱਚ ਪਾ ਦਿਓ। ਗੁਰੂ ਦੇ ਪਿਆਰਿਓ, ਇਹ ਸ੍ਰੀ ਸਾਹਿਬ ਤਾਂ ਕਿਸੇ ਦੀ ਹਿਫਾਜ਼ਤ ਕਰਨ ਵਾਸਤੇ, ਆਪਣੀ ਰਾਖੀ ਕਰਨ ਵਾਸਤੇ, ਕਿਸੇ ਧੀ ਭੈਣ ਦੀ ਇੱਜ਼ਤ ਲੁੱਟਦਾ ਸਾਧ ਸੰਗਤ ਜੀ ਉਹਦੇ ਵਾਸਤੇ ਹੈ। ਪਰ ਮਾਫ ਕਰ ਦੇਣਾ ਸਾਧ ਸੰਗਤ ਜੀ, ਇਹ ਤਾਂ ਕਿਸੇ ਧੀ ਭੈਣ ਦੀ ਕੋਈ ਇੱਜ਼ਤ ਨੂੰ ਹੱਥ ਪਾਉਂਦਾ ਉੱਥੇ ਆ ਸਾਧ ਸੰਗਤ ਜੀ, ਉੱਥੇ ਹਥਿਆਰ ਵਰਤਣਾ। ਇਹ ਆਪਾਂ ਹਥਿਆਰ ਰੱਖਿਆ ਆਪਣੇ ਕੋਲੇ, ਮਾਲਕ ਨੇ ਦਿੱਤਾ ਦਸਵੇਂ ਪਾਤਸ਼ਾਹ ਜੀ ਨੇ। ਪਰ ਸਾਧ ਸੰਗਤ ਜੀ ਆਪ ਜੀ ਦੇਖਦੇ ਹੋ, ਥੋੜ੍ਹਾ ਹੀ ਸਮਾਂ ਹੋਇਆ ਪਰਵਾਨਾ ਨਗਰ ਵਾਲਿਓ, ਇੱਕ ਅੰਮ੍ਰਿਤਧਾਰੀ ਸਾਧ ਸੰਗਤ ਜੀ ਮੈਂ ਖਾਲਸਾ ਨਹੀਂ ਕਹਿ ਸਕਦਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਂ ਇਹ ਕਹਿ ਸਕਦਾ ਸਾਧ ਸੰਗਤ ਜੀ, ਕਿਸੇ ਗਧੇ ਦੇ ਗਲ ਦੇ ਵਿੱਚ ਸਾਧ ਸੰਗਤ ਜੀ ਕਿਰਪਾਨ ਪਾ ਦਿੱਤੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 60-70 ਸਾਲ ਦਾ ਸਾਧ ਸੰਗਤ ਜੀ ਗਧਾ ਸਾਧ ਸੰਗਤ ਜੀ, ਉਹਦੇ ਕਿਰਪਾਨ ਪਾਈ ਸਾਧ ਸੰਗਤ ਜੀ, ਜਿਹਨੇ ਗੁਰੂ ਪਾਤਸ਼ਾਹ ਜੀ ਦੇ ਸ਼ਾਸਤਰ ਪਾ ਕੇ ਸਾਧ ਸੰਗਤ ਜੀ 13 ਸਾਲ ਦੀ ਬੱਚੀ ਦੇ ਨਾਲ ਰੇਪ ਕੀਤਾ ਸਾਧ ਸੰਗਤ ਜੀ। ਔਰ ਗੁਰੂ ਦੇ ਪਿਆਰਿਓ ਰੇਪ ਕਰਕੇ ਤੇ ਉਹਨੇ ਸਾਧ ਸੰਗਤ ਜੀ ਬਾਥਰੂਮ ਦੇ ਵਿੱਚ ਸਾਧ ਸੰਗਤ ਜੀ ਉਹਦਾ ਉਹ ਬੁਰਾ ਹਾਲ ਕੀਤਾ ਕਿ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਗੁਰੂ ਦੇ ਪਿਆਰਿਓ ਜੇ ਕਿਤੇ ਨਾ ਪਤਾ ਲੱਗਦਾ ਗੁਰੂ ਦੇ ਪਿਆਰਿਓ, ਤੇ ਸਾਧ ਸੰਗਤ ਜੀ ਉਹਨੇ ਬੋਰੀ ਦੇ ਵਿੱਚ ਪਾ ਕੇ ਕਿਤੇ ਨਾ ਕਿਤੇ ਸਮੇਟ ਦੇਣੀ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ ਜੀ, ਉਸ ਬੰਦੇ ਨੇ ਗੁਰੂ ਦੇ ਪਿਆਰਿਓ, ਜਿੰਨੇ ਵੀ ਬੰਦੇ ਅੰਮ੍ਰਿਤਧਾਰੀ ਆ ਸਾਧ ਸੰਗਤ ਜੀ, ਜਿਹੜੇ ਆਪਣੀ ਰਹਿਤ ਬਰਹਿਤ ਦੇ ਵਿੱਚ ਪੱਕੇ ਆ, ਜਿਹੜੇ ਆਪਣੀ ਰਹਿਤ ਵਿੱਚ ਪੱਕੇ ਆ, ਔਰ ਜਿਹੜੇ ਸਾਧ ਸੰਗਤ ਜੀ ਕਈ ਡੁਪਲੀਕੇਟ ਵੀ ਸਾਧ ਸੰਗਤ ਜੀ ਹੁੰਦੇ ਆ, ਜਿਨ੍ਹਾਂ ਨੇ ਸ਼ਾਮ ਨੂੰ ਕਿਰਪਾਨ ਸਾਧ ਸੰਗਤ ਜੀ ਲਾਹ ਦਿੰਦੇ ਆ ਅਤੇ ਤੜਕੇ ਨੂੰ ਉੱਤੋਂ ਦੀ ਪਾ ਲੈਂਦੇ ਆ। ਸ਼ਾਮ ਨੂੰ ਸਾਧ ਸੰਗਤ ਜੀ ਬਸ ਹੱਡੀਆਂ ਬੋਟੀਆਂ ਖਾਣੀਆਂ ਹੁੰਦੀਆਂ ਗੁਰੂ ਦੇ ਪਿਆਰਿਓ। ਆ ਸਾਧ ਸੰਗਤ ਜੀ ਅੱਜ ਵੀ ਦਾਸ ਨੇ ਦੇਖਿਆ ਸੀ, ਇੱਕ ਰਕਸ਼ੇ ਦੇ ਵਿੱਚ ਸਾਧ ਸੰਗਤ ਜੀ ਸੂਰ ਸੀ, ਸੂਰ ਉਹਨੂੰ ਮਾਰਿਆ ਸਾਧ ਸੰਗਤ ਜੀ, ਅਤੇ ਉਹਦੇ ਕੋਲ ਸਾਧ ਸੰਗਤ ਜੀ ਰਕਸ਼ੇ ਦੇ ਕੋਲ ਰੇਹੜਾ ਸੀ ਸਾਧ ਸੰਗਤ ਜੀ ਤਿੰਨਾਂ ਪਹੀਆਂ ਵਾਲਾ, ਉਹਦੇ ਕੋਲ ਸਾਧ ਸੰਗਤ ਜੀ ਸੂਰ ਦੇ ਕੋਲ ਲੋਕ ਆਏ ਖੜ੍ਹੇ ਸੀ ਸਾਧ ਸੰਗਤ ਜੀ, ਜਿਵੇਂ ਹੱਡਾ ਰੋੜੀ ਦੇ ਕੁੱਤੇ ਸਾਧ ਸੰਗਤ ਜੀ ਕੋਈ ਪਸ਼ੂ ਮਰ ਜਾਂਦਾ ਹੈ ਉਹਨੂੰ ਖਾਣ ਵਾਸਤੇ ਖੜ੍ਹੇ ਹੁੰਦੇ ਆ। ਸਾਧ ਸੰਗਤ ਜੀ ਜੇ ਦੇਖਿਆ ਜਾਵੇ ਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਸਾਨੂੰ, ਕਰਤੂਤ ਪਸ਼ੂ ਕੀ ਮਾਨਸ ਜਾਤ। ਸਾਧ ਸੰਗਤ ਜੀ ਕੀ ਬੰਦੇ ਦੇ ਵਿੱਚ ਫਰਕ ਆ ਅਤੇ ਕੀ ਕੁੱਤੇ ਦੇ ਵਿੱਚ ਫਰਕ ਆ ਸਾਧ ਸੰਗਤ ਜੀ। ਉਹ ਰਕਸ਼ੇ ਦੇ ਚਾਰ ਚੁਫੇਰੇ ਘੇਰਾ ਘੱਤਿਆ ਸਾਧ ਸੰਗਤ ਜੀ, ਕਿਤੇ ਖਤਮ ਨਾ ਹੋ ਜਾਵੇ, ਕਿਤੇ ਮੇਰੀ ਵਾਰੀ ਖਤਮ ਨਾ ਹੋ ਜਾਵੇ, ਕਿਤੇ ਇਹ ਨਾ ਹੋਵੇ ਕਿ ਮੈਂ ਖਾਲੀ ਰਹਿ ਜਾਵਾਂ। ਜਿਵੇਂ ਕੁੱਤਿਆਂ ਨੇ ਘੇਰਾ ਪਾਇਆ ਹੁੰਦਾ ਸਾਧ ਸੰਗਤ ਜੀ ਆਪਸ ਵਿੱਚ ਦੀ, ਇੱਕ ਕਵੇ ਮੈਨੂੰ ਦੇ, ਇੱਕ ਕਵੇ ਮੈਨੂੰ ਦੇ। ਸਾਡਾ ਆਹ ਹਾਲ ਆ ਸਾਧ ਸੰਗਤ ਜੀ, ਬਸ ਇੱਕ ਪੂਛ ਨਹੀਂ ਲੱਗੀ ਸਾਧ ਸੰਗਤ ਜੀ ਸਾਡੇ। ਜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵੱਲ ਦੇਖਦੇ ਹਾਂ ਤੇ ਸਾਡੇ ਸਿੰਗ ਨਹੀਂ ਸਾਧ ਸੰਗਤ ਜੀ ਲੱਗੇ, ਇੱਕ ਪੂਛ ਨਹੀਂ ਲੱਗੀ, ਪਰ ਕਰਤੂਤਾਂ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਸਾਡੀਆਂ ਪਸ਼ੂਆਂ ਵਾਲੀਆਂ, ਪਸ਼ੂ ਬਿਰਤੀ ਆ ਸਾਧ ਸੰਗਤ ਜੀ, ਸਾਡੀ ਬਿਰਤੀ ਪਸ਼ੂ ਵਾਲੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਉਸ ਬੰਦੇ ਨੇ ਜਿੰਨੇ ਵੀ ਅੰਮ੍ਰਿਤਧਾਰੀ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਹੈ, ਸਾਰੇ ਬਦਨਾਮ ਕਰ ਦਿੱਤੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਆਪ ਜੀ ਨੂੰ ਪਤਾ ਚੰਗੀ ਤਰ੍ਹਾਂ ਸਾਧ ਸੰਗਤ ਜੀ, ਜਦੋਂ ਇੱਕ ਮੱਝ ਲਿਬੜੀ ਹੋਵੇ ਨਾ, ਉਹ ਸਾਰਿਆਂ ਨੂੰ ਲਵੇਟ ਦਿੰਦੀ ਹੈ। ਇੱਕ ਬੰਦੇ ਨੇ ਸਾਧ ਸੰਗਤ ਜੀ ਮਾੜਾ ਕੁਕਰਮ ਕੀਤਾ ਅਤੇ ਹੁਣ ਸਾਧ ਸੰਗਤ ਜੀ ਹਰੇਕ ਇਨਸਾਨ, ਹਰੇਕ ਬੰਦਾ ਸਾਧ ਸੰਗਤ ਜੀ ਜਿਹੜਾ ਅਣਦਾੜ ਗਿਆ, ਜਿਹਨੇ ਅੰਮ੍ਰਿਤ ਧਾਰਨ ਨਹੀਂ ਕੀਤਾ, ਉਹ ਸਾਧ ਸੰਗਤ ਜੀ ਆਪਾਂ ਹੁਣ ਬੋਲ ਨਹੀਂ ਸਕਦੇ। ਉਹ ਕੂਹਣੀ ਮਾਰ ਕੇ ਕਿਹਾ ਕਰੂਗਾ, ਮੈਨੂੰ ਪਤਾ ਜਿਹੜੇ ਅੰਮ੍ਰਿਤਧਾਰੀ ਕੰਮ ਕਰਦੇ ਹੁੰਦੇ ਆ।
ਮੈਨੂੰ ਪਤਾ ਜਿਹੜੇ ਅੰਮ੍ਰਿਤਧਾਰੀ ਕੰਮ ਕਰਦੇ ਹੁੰਦੇ ਆ। ਉਹਨੇ ਸਿੱਖੀ ਨਹੀਂ ਬਦਨਾਮ ਕੀਤੀ ਸਾਧ ਸੰਗਤ ਜੀ, ਸਿੱਖਾਂ ਨੂੰ ਬਦਨਾਮ ਨਹੀਂ ਕੀਤਾ ਇਕੱਲਿਆਂ ਨੂੰ, ਉਹਨੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਵੀ ਬਦਨਾਮ ਕਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਕੋਈ ਹੁੰਦਾ ਗੁਰੂ ਦੇ ਪਿਆਰਿਓ, ਚਾਹੇ ਕੋਈ ਸਾਧ ਸੰਗਤ ਜੀ 16-17 ਸਾਲ ਦਾ, ਕੋਈ 10 ਸਾਲ ਦਾ ਸਾਧ ਸੰਗਤ ਜੀ ਹੁੰਦਾ, ਸਾਧ ਸੰਗਤ ਜੀ ਉਹ ਵੀ ਅੰਮ੍ਰਿਤ ਛਕ ਕੇ ਗੁਰੂ ਦੇ ਪਿਆਰਿਓ ਇਹ ਕੰਮ ਨਹੀਂ ਕਰ ਸਕਦਾ ਸੀ। ਪਰ ਅੱਜ ਗੁਰੂ ਦੇ ਪਿਆਰਿਓ ਉਹ 60-65 ਸਾਲ ਦਾ ਗਧਾ ਸਾਧ ਸੰਗਤ ਜੀ, ਜਿਹਨੇ ਗੁਰੂ ਦੇ ਪਿਆਰਿਓ ਗੁਰੂ ਨੂੰ ਤਾਂ ਸਾਧ ਸੰਗਤ ਜੀ ਕਲੰਕ ਲਾਉਣਾ ਹੀ ਲਾਉਣਾ ਸੀਗਾ, ਸਾਧ ਸੰਗਤ ਜੀ ਮਾਫ ਕਰਨਾ, ਸਿੱਖਾਂ ਨੂੰ ਤਾਂ ਕਲੰਕ ਲਾਉਣਾ ਹੀ ਲਾਉਣਾ ਸੀਗਾ, ਉਹਨੇ ਗੁਰੂ ਦਾ ਵੀ ਨਾ ਬਣਿਆ ਉਹ ਸਾਧ ਸੰਗਤ ਜੀ। ਅਤੇ ਸਾਡਾ ਸਾਧ ਸੰਗਤ ਜੀ ਫਿਰ ਕਾਨੂੰਨ ਇਹੋ ਜਿਹਾ, ਜੇ ਉਹਨੂੰ ਕੋਈ ਸਾਧ ਸੰਗਤ ਜੀ ਦਾਸ ਤਾਂ ਚਾਹੁੰਦਾ ਸੀਗਾ ਕਿ ਉਹਨੂੰ ਜਿਉਂਦੇ ਨੂੰ ਅੱਗ ਲਾਈ ਜਾਂਦੀ, ਸਾਧ ਸੰਗਤ ਜੀ ਜਿਉਂਦੇ ਨੂੰ ਅੱਗ ਲਾਈ ਜਾਂਦੀ, ਪਰ ਸਾਧ ਸੰਗਤ ਜੀ ਅੱਗ ਵੀ ਨਹੀਂ ਆਪਾਂ ਲਾ ਸਕਦੇ। ਕਿਉਂ? ਜਿਹੜਾ ਗੁਰੂ ਦੇ ਪਿਆਰੋ ਇੱਕ ਅੱਗ ਲਾਊਗਾ, ਦੋ ਅੱਗ ਲਾਉਣਗੇ, 10 ਅੱਗ ਲਾਉਣਗੇ, ਉਹਨਾਂ ਦੇ ਬੱਚੇ ਰੁਲ ਜਾਣਗੇ, ਉਹਨਾਂ ਨੂੰ ਪੁਲਿਸ ਸਾਧ ਸੰਗਤ ਜੀ ਸਜ਼ਾ ਦੇਊਗੀ। ਪਤਾ ਨਹੀਂ 10 ਸਾਲ ਜਾਂ 4 ਸਾਲ ਸਾਧ ਸੰਗਤ ਜੀ ਕਿੰਨਾ ਚਿਰ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਸਾਧ ਸੰਗਤ ਜੀ ਇਹੋ ਐਡੇ ਵੱਡੇ ਕਰਮ ਕਰਕੇ ਫਿਰ ਵੀ ਅਸੀਂ ਉਸ ਨੂੰ ਕੁਛ ਨਹੀਂ ਕਹਿ ਸਕਦੇ ਕਿ ਗੁਰੂ ਦੇ ਪਿਆਰਿਓ ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਸਾਧ ਸੰਗਤ ਜੀ, ਉਹੋ ਜਿਹੇ ਮੁਜਰਮ ਨੂੰ ਜਿਹਨੇ ਇਹੋ ਜਿਹਾ ਇੱਕ ਕਰਮ ਕੀਤਾ ਹੈ। ਅਤੇ ਸਾਧ ਸੰਗਤ ਜੀ ਫਿਰ ਅਸੀਂ ਦਇਆਵਾਨ ਵੀ ਬਹੁਤ ਹਾਂ, ਸਾਡੇ ਵਿੱਚ ਦਇਆ ਵੀ ਬਹੁਤ ਹੈ। ਹਫ਼ਤੇ ਬਾਅਦ ਜਾ ਕੇ, 15 ਦਿਨਾਂ ਬਾਅਦ ਜਾ ਕੇ ਸਾਧ ਸੰਗਤ ਜੀ ਕਿਸੇ ਵਿੱਚ ਦਇਆ ਆ ਜਾਂਦੀ ਹੈ ਅਤੇ ਇਹੋ ਜਿਹੇ ਬੰਦੇ ਦੀ ਫੇਰ ਸਾਧ ਸੰਗਤ ਜੀ ਜ਼ਮਾਨਤ ਕਰਵਾ ਲਿਆਉਂਦੇ ਨੇ, ਉਹਨੂੰ ਛਡਵਾ ਲਿਆਉਂਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਹੋ ਜਿਹਾ ਇਨਸਾਫ ਆ ਸਾਧ ਸੰਗਤ ਜੀ ਸਾਡੇ। ਆਓ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ, ਪਹਿਲਾਂ ਹੀ ਸੋਚ ਲਿਆ ਕਰੋ ਸਾਧ ਸੰਗਤ ਜੀ ਕਿ ਅਸੀਂ ਅੰਮ੍ਰਿਤ ਨਿਭਾ ਸਕਦੇ ਹਾਂ। ਜੇ ਤੂੰ ਐਡਾ ਕਾਮ ਦਾ ਮਾਰਿਆ ਓਏ ਸ਼ਰਮ ਕਰ ਲਾ, ਤੇਰੇ ਤਾਂ ਪੁੱਤਰ ਵੀ ਤੇਰੀਆਂ ਧੀਆਂ ਵਿਆਹੀਆਂ ਹੋਣਗੀਆਂ, ਬੱਚੇ ਵਿਆਹੇ ਹੋਣਗੇ, ਦੋਹਤਰਿਆਂ ਪੋਤਰਿਆਂ ਵਾਲਾ ਤੂੰ ਇਨਸਾਨ। ਪਰ ਸਾਧ ਸੰਗਤ ਜੀ ਦਾਸ ਨੂੰ ਇੱਕ ਗੱਲ ਦੀ ਮਾਫੀ ਦੇ ਦਿਓ, ਗਲਤੀ ਦੇ ਨਾਲ ਇਨਸਾਨ ਨਿਕਲ ਗਿਆ, ਗਲਤੀ ਦੇ ਨਾਲ ਸਾਧ ਸੰਗਤ ਜੀ ਉਹਨੂੰ ਬੰਦਾ ਵੀ ਨਹੀਂ ਕਹਿ ਸਕਦੇ। ਬਸ ਜੇ ਕਵਾਂਗੇ ਤਾਂ ਸਾਧ ਸੰਗਤ ਜੀ ਉਹਨੂੰ ਗਧਾ ਕਵਾਂਗੇ ਸਾਧ ਸੰਗਤ ਜੀ, ਕਿਉਂਕਿ ਗਧੇ ਨੇ ਗਧਿਆਂ ਵਾਲੇ ਕੰਮ ਕਰਕੇ ਵਿਖਾ ਦਿੱਤੇ। ਉਹਨੂੰ ਨਹੀਂ ਪਤਾ ਕਿ ਮੇਰੇ ਸ੍ਰੀ ਸਾਹਿਬ ਪਾਇਆ, ਸ਼ਾਸਤਰ ਪਾਇਆ। ਗਧੇ ਦੇ ਸਾਧ ਸੰਗਤ ਜੀ ਚਾਹੇ ਇੱਟਾਂ ਲੱਦ ਦਿਓ ਗੁਰੂ ਦੇ ਪਿਆਰਿਓ, ਚਾਹੇ ਬਰਸੀਨ ਲੱਦ ਦਿਓ, ਜਾਂ ਉਹਦੀ ਢੂਈ ਦੇ ਉੱਤੇ, ਗਰਦਨ ਦੇ ਉੱਤੇ ਸਾਧ ਸੰਗਤ ਜੀ ਉਹਦੀ ਪਿੱਠ ਦੇ ਉੱਤੇ ਬਦਾਮਾਂ ਦੀ ਬੋਰੀ ਸਾਧ ਸੰਗਤ ਜੀ ਪਾ ਦਿਓ, ਉਹਨੇ ਤਾਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਗਧਿਆਂ ਵਾਲੇ ਕੰਮ ਕਰਕੇ ਵਿਖਾ ਦੇਣੇ ਆ।
ਇਸ ਕਰਕੇ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਇਆ ਕਰੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਉੱਤੇ ਜਾਇਆ ਕਰੋ। ਸਾਧ ਸੰਗਤ ਜੀ, ਤੁਸੀਂ ਉਹਨਾਂ ਨੂੰ ਮੰਗਿਆ ਕਰੋ। ਸਾਧ ਸੰਗਤ ਜੀ, ਕਹਿ ਦਿਆ ਕਰੋ ਕਿ ਬਾਬਾ ਜੀ, ਤੁਹਾਨੂੰ ਸਾਰੀ ਦੁਨੀਆ ਬਾਪੂ ਕਹਿੰਦੀ ਹੈ, ਸਾਡੇ ਵੀ ਬਾਪੂ ਬਣ ਜਾਓ ਮਹਾਰਾਜ ਜੀ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ ਉਤਰੇ ਮਨ ਦੀ ਭੁੱਖ। ਸਾਧ ਸੰਗਤ ਜੀ, ਜਿਹਦਾ ਬਾਪੂ ਘਰੇ ਆ ਗਿਆ ਉਹਨੂੰ ਕੋਈ ਫਿਕਰ ਨਹੀਂ, ਸਭ ਕੁਛ ਹੀ ਆ ਗਿਆ, ਸਭ ਕੁਛ ਹੀ ਆ ਗਿਆ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੇ ਜੇ ਤੁਹਾਡੀ ਬਾਂਹ ਫੜ ਲਈ ਗੁਰੂ ਦੇ ਪਿਆਰਿਓ, ਤਾਂ ਹੈ ਹੀ ਬਾਪੂ। ਗੁਰੂ ਦੇ ਪਿਆਰਿਓ, ਬਾਪੂ ਕੋਲੇ 18 ਸੇਰ ਦਾ ਖੰਡਾ ਸਾਧ ਸੰਗਤ ਜੀ ਤਿਆਰ ਬਰ ਤਿਆਰ ਰਹਿੰਦਾ। ਸਾਧ ਸੰਗਤ ਜੀ, ਅਸੀਂ ਤਾਂ ਪੰਜ ਪਿਆਰੇ 9 ਸਾਧ ਸੰਗਤ ਜੀ 9 ਇੰਚ ਦੀ ਸ੍ਰੀ ਸਾਹਿਬ ਸਾਡੇ ਪਾਉਂਦੇ ਆ, ਅਸੀਂ 2.5-2.5 ਇੰਚ ਦੀਆਂ ਪਾਈ ਜਾਂਦੇ ਹਾਂ। ਸਾਧ ਸੰਗਤ ਜੀ, 2.5 ਇੰਚ ਦੀ ਸ੍ਰੀ ਸਾਹਿਬ ਕੀ ਰਕਸ਼ਾ ਕਰ ਦੂਗੀ? ਪਰ ਬਾਬਾ ਦੀਪ ਸਿੰਘ ਜੀ ਦੇ ਕੋਲੇ ਸਾਧ ਸੰਗਤ ਜੀ 18 ਸੇਰ ਦਾ ਖੰਡਾ ਰਹਿੰਦਾ ਹੈ। ਸਾਧ ਸੰਗਤ ਜੀ, ਜਿਹਦੇ ਘਰੇ 18 ਸੇਰ ਦਾ ਖੰਡਾ ਵੀ ਨਾਲ ਆਊਗਾ ਅਤੇ ਬਾਬਾ ਦੀਪ ਸਿੰਘ ਜੀ ਵੀ, ਅਤੇ ਇਕੱਲੇ ਬਾਬਾ ਦੀਪ ਸਿੰਘ ਜੀ ਨਹੀਂ ਆਉਣਗੇ, ਉਹਨਾਂ ਦੀ ਯਾਰੀ ਦੋਸਤੀ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਦੇ ਨਾਲ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਦੀ ਯਾਰੀ ਸਾਧ ਸੰਗਤ ਜੀ ਦਸਾਂ ਪਾਤਸ਼ਾਹੀਆਂ ਦੇ ਨਾਲ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਦਾ ਜਿਹੜਾ ਟੈਲੀਫੋਨ ਚੱਲਦਾ ਸਾਧ ਸੰਗਤ ਜੀ, ਜਿੱਥੇ ਉਹ ਨੰਬਰ ਮਿਲਾਉਂਦੇ ਆ ਸਾਧ ਸੰਗਤ ਜੀ, ਉਹਨਾਂ ਦਾ ਟੈਲੀਫੋਨ ਸੱਚਖੰਡ ਦਰਗਾਹ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਅਕਾਲ ਪੁਰਖ ਦੇ ਕੋਲੇ ਸਾਧ ਸੰਗਤ ਜੀ ਉਹਨਾਂ ਦਾ ਨੰਬਰ, ਮਾਫ ਕਰਨਾ ਸਾਧ ਜਦੋਂ ਲਾਉਂਦੇ ਆ, ਉਹ ਅਕਾਲ ਪੁਰਖ ਦੇ ਘਰ ਜਾਂਦਾ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਆਓ ਸਾਧ ਸੰਗਤ ਜੀ, ਪਰਵਾਨਾ ਨਗਰ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੋ ਸਾਧ ਸੰਗਤ ਜੀ, ਜਿਨ੍ਹਾਂ ਨੂੰ ਉਸ ਮਾਲਕ ਦੀ ਵਡਿਆਈ ਚੰਗੀ ਲੱਗਦੀ ਹੈ ਉਹ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਨਹੀਂ ਚੰਗੀ ਲੱਗਦੀ ਭਾਈ ਤੇ ਸਾਧ ਸੰਗਤ ਜੀ ਪਿਛਲੇ ਇਹ ਸੰਜੋਗ ਹੁੰਦੇ ਆ, ਕੋਈ ਆਪਣੇ ਕਰਮ ਬਣਾਏ ਹੁੰਦੇ ਆ। ਸਾਧ ਸੰਗਤ ਜੀ, ਜਦੋਂ ਚੰਗੇ ਕਰਮ ਬਣਾਵਾਂਗੇ, ਚੰਗੇ ਪਾਸੇ ਲੱਗਾਂਗੇ ਤੇ ਸਾਨੂੰ ਸਭ ਕੁਛ ਠੀਕ ਲੱਗਣ ਲੱਗ ਪਊਗਾ। ਦਾਸ ਨੂੰ ਅਸੀਸ ਦੇਣੀ ਸਾਧ ਸੰਗਤ ਜੀ ਕਿ ਤੁਹਾਡੇ ਜੋੜੇ ਝਾੜਦਾ ਰਹੇ ਗੁਰੂ ਦੇ ਪਿਆਰਿਓ, ਕੋਈ ਬਾਬਾ ਪੁਣਾ ਕੋਈ ਸੰਤ ਪੁਣਾ ਨਾ ਆਵੇ ਗੁਰੂ ਦੇ ਪਿਆਰਿਓ। ਬਸ ਆਖਰੀ ਸਾਹ ਤੱਕ ਤੁਹਾਡੇ ਜੋੜਿਆਂ ਦੀ ਸਾਧ ਸੰਗਤ ਜੀ ਇੱਕ ਆਸ ਲੈ ਕੇ ਬੈਠਾ ਰਹੇ ਵੀ ਤੁਹਾਡੇ ਜੋੜੇ ਹੀ ਝਾੜਦੇ ਰਹੀਏ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਗੁਰੂ ਦੇ ਪਿਆਰਿਓ। ਮਾਲਕ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹਰ ਇੱਕ ਦੀ ਝੋਲੀ ਭਰਨ। ਧੰਨ ਧੰਨ ਖੰਡੇ ਵਾਲੇ ਬਾਪੂ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਜਦੋਂ ਵੀ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਜਾਵੋ ਤੁਹਾਨੂੰ ਹਰ ਇੱਕ ਖੁਸ਼ੀ ਦੇਣ ਸੱਚੇ ਪਾਤਸ਼ਾਹ ਜੀ। ਪਰ ਹਉਮੈ ਨਹੀਂ ਕਰਨੀ ਸਾਧ ਸੰਗਤ ਜੀ, ਹਉਮੈ ਨਹੀਂ ਕਰਨੀ।
ਹਉਮੈ ਨਹੀਂ ਕਰਨੀ ਸਾਧ ਸੰਗਤ ਜੀ। ਹਿਰਦੇ ਨਾਮ ਵਸਾਇਓ, ਕਰ ਬੈਠੇ ਗੁਰੂ ਧਿਆਇਓ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਉਹ ਮਾਲਕ ਤੁਹਾਡੀਆਂ ਝੋਲੀਆਂ ਭਰ ਦੇਣਗੇ। ਪਰ ਜੇ ਤੁਸੀਂ ਸਾਧ ਸੰਗਤ ਜੀ ਬਾਪੂ ਨੂੰ ਮੰਗ ਲਓ ਬਸ, ਏਕ ਪਿਤਾ ਏਕਸ ਕੇ ਹਮ ਬਾਰਕ। ਸਾਧ ਸੰਗਤ ਜੀ, ਏਕ ਪਿਤਾ ਏਕਸ ਕੇ ਹਮ ਬਾਰਕ। ਆਓ ਗੁਰੂ ਦੇ ਪਿਆਰਿਓ, ਪਰਵਾਨਾ ਨਗਰ ਵਾਲਿਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।